ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ, ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ। ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ, ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ, ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂ ਤੂ ਮੈਂ ਮੈਂ ਤੇ ਲੜਾਈ ਹੁੰਦੀ ਸੀ।
ਰਵਿੰਦਰ ਨਾਮ ਦਾ ਇਕਲੌਤਾ ਪੁੱਤ, ਜੋ ਕਿ ਵਿਆਹਿਆ ਹੋਇਆ ਵੀ ਸੀ, ਆਪਣੇ ਘਰ ਦੇ ਅੰਦਰ ਹੀ ਇਸ ਦੇ ਵੱਲੋਂ ਆਪਣੇ ਪਿਓ ਨੂੰ ਮਾਰਿਆ ਗਿਆ ਅਤੇ ਫਿਰ ਉਹ ਬਾਹਰ ਕਾਰ ਲੈਣ ਦੇ ਲਈ ਚਲਾ ਗਿਆ ਤਾਂ ਕਿ ਉਸ ਦੀ ਦੇਹ ਨੂੰ ਠਿਕਾਣੇ ਲਗਾ ਸਕੇ। ਦੋ ਜਾਣਿਆਂ ਤੋਂ ਜਦੋਂ ਉਹ ਦੇਹ ਚੱਕੀ ਨਹੀਂ ਗਈ ਤਾਂ ਇੱਕ ਤੀਜੇ ਦੋਸਤ ਨੂੰ ਬੁਲਾਇਆ ਜਾਂਦਾ ਹੈ ਅਤੇ ਫਿਰ ਉਸ ਨੂੰ ਚੱਕਣ ਤੋਂ ਬਾਅਦ ਖੁਰਦ-ਬੁਰਦ ਕੀਤਾ ਗਿਆ, ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ ਤੇ ਕਿਸੇ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਗਿਆ। ਇਹ ਸਾਰੀ ਘਟਨਾ ਦੀ ਪੋਲ ਉਦੋਂ ਖੁੱਲ੍ਹਦੀ ਹੈ ਜਦੋਂ ਇਹ ਖੁਦ ਹੀ 30 ਤਰੀਕ ਨੂੰ, 30 ਅਕਤੂਬਰ ਨੂੰ ਥਾਣੇ ਦੇ ਵਿੱਚ ਜਾ ਕੇ ਆਪਣੇ ਪਿਤਾ ਸੁਖਜਿੰਦਰ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦਾ ਹੈ। ਉਸ ਤੋਂ ਬਾਅਦ 1 ਤਰੀਕ ਨੂੰ ਪਿਤਾ ਦੀ ਮ੍ਰਿਤਕ ਦੇਹ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਹੁੰਦੀ ਹੈ ਅਤੇ ਫਿਰ ਇਸ ਪੂਰੇ ਮਾਮਲੇ ਦੀਆਂ ਪਰਤਾਂ ਕਿੰਜ ਖੁੱਲ੍ਹੀਆਂ ਨੇ, ਇੱਕ ਭੈਣ ਦੇ ਵੱਲੋਂ ਕਿੰਜ ਆਪਣੇ ਹੀ ਭਰਾ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਗਿਆ, ਇੱਕ ਭੈਣ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇੱਕ ਧੀ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਇਨਸਾਫ ਦਿਵਾਇਆ ਗਿਆ, ਉਸ ਦੀ ਇਹ ਕਹਾਣੀ ਹੈ। ਇਸ ਦੇ ਵਿੱਚ ਜਸਵਿੰਦਰ ਕੌਰ ਨਾਮ ਦੀ ਭੈਣ, ਜੋ ਕਿ ਆਪਣੇ ਪਿਤਾ ਦੇ ਨਾਲ ਹਰ ਰੋਜ਼ ਗੱਲ ਕਰਦੀ ਹੁੰਦੀ ਸੀ, ਉਹਨਾਂ ਦਾ ਹਾਲ ਚਾਲ ਪੁੱਛਦੀ ਸੀ, ਪਰ ਜਦੋਂ ਬੀਤੇ ਕੁਝ ਦਿਨਾਂ ਤੋਂ 27-28 ਅਕਤੂਬਰ ਤੋਂ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ ਤਾਂ ਉਸ ਨੂੰ ਚਿੰਤਾ ਹੋਣੀ ਸ਼ੁਰੂ ਹੋਈ। ਉਸਨੇ ਭਰਾ ਨੂੰ ਵੀ ਪੁੱਛਿਆ, ਪਰ ਭਰਾ ਦੇ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਜਦੋਂ ਭੈਣ ਨੇ ਘਰ ਜਾ ਕੇ ਦੇਖਿਆ ਤਾਂ ਘਰ ਨੂੰ ਤਾਲਾ ਲੱਗਿਆ ਹੋਇਆ ਸੀ ਅਤੇ ਫਿਰ ਉਸ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਰਿਪੋਰਟ ਵੀ ਦਰਜ ਕਰਵਾਈ ਜਾਂਦੀ ਹੈ। ਹਾਲਾਂਕਿ ਜਦੋਂ ਪਿਤਾ ਲਾਪਤਾ ਹੋਏ ਸੀ, ਉਦੋਂ ਵੀ ਭੈਣ ਦੇ ਵੱਲੋਂ ਆਪਣੇ ਭਰਾ ਦੇ ਉੱਪਰ ਦਬਾਅ ਪਾ ਕੇ ਕਿਹਾ ਗਿਆ ਸੀ ਕਿ ਉਹ ਜਾ ਕੇ ਪੁਲਿਸ ਦੇ ਕੋਲ ਰਿਪੋਰਟ ਲਿਖਾਵੇ। ਜਿਹੜੀ 30 ਅਕਤੂਬਰ ਦੀ ਰਿਪੋਰਟ ਉਸ ਭਰਾ ਦੇ ਵੱਲੋਂ, ਰਵਿੰਦਰ ਦੇ ਵੱਲੋਂ, ਪੁੱਤ ਦੇ ਵੱਲੋਂ ਲਿਖਵਾਈ ਗਈ ਹੈ, ਉਹ ਭੈਣ ਦੇ ਦਬਾਅ ਤੋਂ ਬਾਅਦ ਹੀ ਲਿਖਵਾਈ ਗਈ, ਕਿਉਂਕਿ ਭਰਾ ਨੂੰ ਤਾਂ ਇਹ ਸੀ ਕਿ ਮੈਂ ਆਪਣੇ ਪਿਤਾ ਨੂੰ ਮਾਰ ਦਿੱਤਾ ਹੈ, ਨਹਿਰ ਦੇ ਵਿੱਚ ਸੁੱਟ ਦਿੱਤਾ ਹੈ ਅਤੇ ਇਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਆਰਾਮ ਨਾਲ ਗੁਜ਼ਾਰੂੰਗਾ, ਕਿਸੇ ਨੂੰ ਪਤਾ ਤੱਕ ਨਹੀਂ ਲੱਗੇਗਾ। ਪਰ ਉਹ ਧੀ ਜੋ ਕਿ ਹਰ ਰੋਜ਼ ਆਪਣੇ ਪਿਤਾ ਦੇ ਨਾਲ ਗੱਲਬਾਤ ਕਰਦੀ ਸੀ, ਉਹਨਾਂ ਦਾ ਹਾਲ ਚਾਲ ਪੁੱਛਦੀ ਸੀ, ਜਸਵਿੰਦਰ ਕੌਰ, ਉਸ ਦੇ ਵੱਲੋਂ ਹੁਣ ਦੁਬਾਰਾ ਪੁਲਿਸ ਥਾਣੇ ਜਾਇਆ ਜਾਂਦਾ ਹੈ ਅਤੇ ਆਪਣੇ ਭਰਾ ਦੇ ਖਿਲਾਫ ਹੀ ਕੰਪਲੇਂਟ ਲਿਖਵਾਈ ਜਾਂਦੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੈਨੂੰ ਸ਼ੱਕ ਹੈ ਕਿ ਮੇਰੇ ਪਿਤਾ ਨੂੰ ਮਾਰਿਆ ਗਿਆ ਹੈ, ਕਿਉਂਕਿ ਜਦੋਂ 1 ਨਵੰਬਰ ਨੂੰ ਉਹਨਾਂ ਦੀ ਮ੍ਰਿਤਕ ਦੇਹ ਮਿਲੀ ਸੀ ਤਾਂ ਉਸ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀ। ਉਹਨਾਂ ਦੇ ਸਿਰ ਦੇ ਉੱਪਰ ਅਤੇ ਚਿਹਰੇ ਦੇ ਉੱਪਰ ਖਾਸ ਤੌਰ ਤੇ ਡੂੰਘੇ ਸੱਟ ਦੇ ਨਿਸ਼ਾਨ ਦੇਖੇ ਜਾ ਸਕਦੇ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਰਵਿੰਦਰ ਨੂੰ ਫੜਿਆ ਜਾਂਦਾ ਹੈ ਅਤੇ ਉਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪੁਲਿਸ ਦੀ ਹਿਰਾਸਤ ਦੇ ਵਿੱਚ ਇਹ ਪੁੱਤ ਮੰਨ ਜਾਂਦਾ ਹੈ ਕਿ ਮੈਂ ਹੀ ਆਪਣੇ ਪਿਤਾ ਨੂੰ ਮਾਰਿਆ। ਮਾਰਨ ਦਾ ਕਾਰਨ ਉਹ ਇਹ ਦੱਸਦਾ ਹੈ ਕਿ ਮੈਂ ਵਿਆਹਿਆ ਹੋਇਆ, ਮੇਰੀ ਸੋਹਣੀ ਘਰਵਾਲੀ ਹੈ ਅਤੇ ਮੇਰਾ ਪਿਤਾ ਮੇਰੀ ਘਰਵਾਲੀ ਦੇ ਉੱਪਰ ਗੰਦੀ ਨਿਗਾਹ ਰੱਖਦਾ ਹੈ।
ਇੱਕ ਸਹੁਰਾ ਆਪਣੀ ਨੂੰਹ ਦੇ ਉੱਪਰ ਗੰਦੀ ਨਜ਼ਰ ਰੱਖਦਾ ਹੈ, ਜਿਸ ਦੇ ਚਲਦੇ ਹੋਏ ਉਸ ਨਵੀਂ ਵਿਆਹੀ ਦੇ ਵੱਲੋਂ, ਉਸ ਲਾੜੀ ਦੇ ਵੱਲੋਂ ਆਪਣੇ ਪਤੀ ਨੂੰ ਇਸ ਗੱਲ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਅਤੇ ਫਿਰ ਉਹ ਘਰ ਦੇ ਵਿੱਚ ਝਗੜਾ ਹੋਣ ਤੋਂ ਬਾਅਦ ਆਪਣੇ ਪੇਕੇ ਵੀ ਚਲੀ ਗਈ। ਇਹ ਸਭ ਕੁਝ ਦੇਖਦੇ ਹੋਏ ਰਵਿੰਦਰ ਦਾ ਗੁੱਸਾ ਆਪਣੇ ਪਿਤਾ ਤੇ ਲਗਾਤਾਰ ਵੱਧਦਾ ਗਿਆ, ਕਿਉਂਕਿ ਰਵਿੰਦਰ ਦੇ ਪਿਤਾ ਪਹਿਲਾਂ ਵੀ ਵਿਆਹੇ ਹੋਏ ਸੀ, ਉਹਨਾਂ ਦੇ ਦੋ ਵਿਆਹ ਹੋਏ ਸੀ ਅਤੇ ਦੋਵੇਂ ਹੀ ਪਤਨੀਆਂ ਛੱਡ ਕੇ ਜਾ ਚੁੱਕੀਆਂ ਸੀ। ਅਤੇ ਹੁਣ ਜਦੋਂ ਰਵਿੰਦਰ ਦੀ ਪਤਨੀ ਵੀ ਛੱਡ ਕੇ ਚਲੀ ਗਈ ਤਾਂ ਉਹ ਆਪਣੇ ਪਿਤਾ ਦੇ ਨਾਲ ਲੜਾਈ ਝਗੜਾ ਕਰਦਾ ਹੁੰਦਾ ਸੀ, ਉਹਨਾਂ ਨੂੰ ਹੀ ਜ਼ਿੰਮੇਦਾਰ ਸਮਝਦਾ ਸੀ ਕਿ ਉਸ ਦੀ ਘਰਵਾਲੀ ਵੀ ਚਲੀ ਗਈ ਅਤੇ ਨਾਲ ਹੀ ਪਤਨੀ ਦੇ ਵੱਲੋਂ ਇਹ ਸ਼ੱਕ ਜ਼ਾਹਿਰ ਕਰਨਾ ਕਿ ਮੇਰੇ ਉੱਪਰ ਤੇਰਾ ਪਿਓ ਗੰਦੀ ਨਜ਼ਰ ਰੱਖਦਾ ਹੈ, ਇਹ ਸਾਰੀਆਂ ਗੱਲਾਂ ਉਸ ਮੁੰਡੇ ਦੇ ਦਿਮਾਗ ਦੇ ਵਿੱਚ ਸੀ। ਪੁਲਿਸ ਦੀ ਹਿਰਾਸਤ ਦੇ ਵਿੱਚ ਵੀ ਪੁੱਤ ਦੇ ਵੱਲੋਂ ਹੀ ਕਿਹਾ ਗਿਆ ਕਿ ਮੇਰੀ ਘਰਵਾਲੀ ਦੇ ਉੱਪਰ ਮੇਰਾ ਪਿਓ ਗਲਤ ਨਜ਼ਰ ਰੱਖਦਾ ਸੀ, ਜਿਸ ਦੇ ਚਲਦੇ ਹੋਏ ਜਦੋਂ ਉਹ 27-28 ਅਕਤੂਬਰ ਦਾ ਦਿਨ ਕਿਹਾ ਜਾ ਰਿਹਾ, ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਵਾਪਸ ਆਏ ਤਾਂ ਉਹਨਾਂ ਨੂੰ ਘਰ ਦੇ ਵਿੱਚ ਹੀ ਮਾਰਿਆ ਜਾਂਦਾ ਹੈ ਅਤੇ ਜਦੋਂ ਮਾਰਨ ਤੋਂ ਬਾਅਦ ਮ੍ਰਿਤਕ ਦੇਹ ਕਾਰ ਦੇ ਵਿੱਚ ਰੱਖਣੀ ਸੀ, ਨਹਿਰ ਕੋਲ ਲਿਜਾਣੀ ਸੀ ਤਾਂ ਬਹੁਤ ਭਾਰੀ ਸੀ, ਜਿਸ ਕਰਕੇ ਅਸੀਂ ਇੱਕ ਤੀਜੇ ਦੋਸਤ ਨੂੰ ਵੀ ਉੱਥੇ ਬੁਲਾ ਲਿਆ। ਇਹਨਾਂ ਤਿੰਨਾਂ ਦੇ ਵੱਲੋਂ ਮਿਲ ਕੇ ਜਲਖੇੜਾ ਨਹਿਰ ਦੇ ਵਿੱਚ ਇਸ ਮ੍ਰਿਤਕ ਦੇਹ ਨੂੰ ਸੁੱਟ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਦੀ ਸਾਰੀ ਕਹਾਣੀ ਤੁਹਾਡੇ ਸਾਹਮਣੇ ਹੀ ਹੈ। ਪੁਲਿਸ ਨੇ ਕਿਸ ਤਰੀਕੇ ਦੇ ਨਾਲ ਇਸ ਸਾਰੇ ਕੇਸ ਨੂੰ ਟਰੇਸ ਕੀਤਾ ਹੈ, ਕਿਵੇਂ ਇੱਕ ਭੈਣ ਦੇ ਵੱਲੋਂ ਆਪਣੇ ਪਿਓ ਨੂੰ ਇਨਸਾਫ ਦਿਵਾਇਆ ਗਿਆ ਤੇ ਆਪਣੇ ਭਰਾ ਨੂੰ ਬੇਨਕਾਬ ਕੀਤਾ ਗਿਆ, ਜਿਸ ਦੇ ਵੱਲੋਂ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਸੋਚ ਰਿਹਾ ਸੀ ਕਿ ਮੈਂ ਹੀ ਹੁਣ ਇਸ ਘਰ ਦਾ ਰਾਜਾ ਹਾਂ। ਪਰ ਉਸ ਧੀ ਨੇ ਸਾਰਾ ਸੱਚ ਸਾਹਮਣੇ ਲਿਆ ਕੇ ਤੇ ਇਸ ਭਰਾ ਨੂੰ ਸਜ਼ਾ ਦਵਾ ਕੇ ਆਪਣੀ ਭੂਮਿਕਾ ਨਿਭਾਈ ਹੈ। ਫਿਲਹਾਲ ਇਹਨਾਂ ਨੂੰ ਫੜਿਆ ਗਿਆ ਹੈ, ਰਿਮਾਂਡ ਹਾਸਿਲ ਹੋਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਣਾ ਹੈ। ਪੁਲਿਸ ਦੇ ਹੱਥ ਕਿਹੜੇ ਸਬੂਤ ਕਿਸ ਤਰੀਕੇ ਦੇ ਨਾਲ ਲੱਗੇ ਸੀ ਅਤੇ ਹੁਣ ਕੀ ਕਾਰਵਾਈ ਹੋਣੀ ਹੈ, ਜਾਣਦੇ ਹਾਂ।
ਦੇ ਵਿੱਚ 30 ਤਾਰੀਖ ਨੂੰ, 30 ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ, ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲਾਂਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾਂ ਹੈ, ਉਧਰ ਦੀ ਇਨਫੋਰਮੇਸ਼ਨ ਸੀਗੀ। ਤੇ ਜਦੋਂ 30 ਤਾਰੀਖ ਨੂੰ ਸਾਨੂੰ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਇਹਦੇ ਬੇਟੇ ਨੇ ਹੀ ਦਿੱਤੀ ਸੀਗੀ, ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰਤੀ। ਅਸੀਂ ਇਸ਼ਤਿਹਾਰ ਸ਼ੋਰੇ ਗੋਗਾ ਜਾਰੀ ਕੀਤਾ, ਨਿਊਜ਼ ਪੇਪਰਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਪੂਰੀ ਪ੍ਰੋਪਰ ਜਿਹੜੀ ਹੈਗੀ ਕੁਐਸਟੀ ਕਰਾਈ ਸੀਗੀ। ਫਿਰ ਉਸ ਤੋਂ ਬਾਅਦ 2 ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਇਨਫੋਰਮੇਸ਼ਨ ਹੈ ਮਿਲੀ ਹੈ, ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਇਸੀ ਸੁਖਜਿੰਦਰ ਸਿੰਘ ਦੀ ਸੀਗੀ। ਤੇ ਜਦੋਂ ਫਿਰ ਸਾਡੀ ਟੀਮ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਟੋਟਲ ਤਿੰਨ ਵਿਅਕਤੀ ਜਿਹਦੇ ਵਿੱਚ ਇਨਵੋਲਵਡ ਸੀਗੇ। ਉਹਦੇ ਵਿੱਚ ਇੱਕ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ, ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾਮ ਮਿੱਤਰ ਸੀਗਾ ਮਨੀ। ਤਿੰਨੋਂ ਦੀ ਫਿਲਹਾਲ ਹਾਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ 3 ਦਿਨ ਦੀ ਰਿਮਾਂਡ ਲਿੱਤੀ ਹੋਈ ਹੈ ਔਰ ਇਹਦੀ ਪੁੱਛਗਿੱਛ ਜਾਰੀ ਹੈ। ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਅ, ਲੋਹੇ ਦਾ ਦਾਅ ਬਰਾਮਦ ਹੋਇਆ ਹੈ ਤੇ ਇੱਕ ਚਾਕੂ ਬਰਾਮਦ ਹੋਇਆ।
ਕੀ ਕਾਰਨ ਕੀ ਸੀ? ਕਾਰਨ?
ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ, ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ, ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ, ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਕੋਈ ਨਾ ਕੋਈ ਅਟੈਚਮੈਂਟ, ਰਿਲੇਸ਼ਨਸ਼ਿਪ ਹੈ, ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂ ਤੂ ਮੈਂ ਮੈਂ ਤੇ ਲੜਾਈ ਹੁੰਦੀ ਸੀ। ਤੇ ਜਦੋਂ ਗੱਲ ਹੈ ਜਦੋਂ 27 ਤਾਰੀਖ ਨੂੰ ਸ਼ਾਮ 5:30 ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਇਹ ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ, ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦਾ ਕਤਲ। ਉਸ ਤੋਂ ਬਾਅਦ ਰਵਿੰਦਰ, ਰਵਿੰਦਰਪਾਲ ਤੇ ਮਨੀ ਤਿੰਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰਥਲ ਕਲਾਂ ਜਿਹੜੀ ਉੱਥੇ ਨਹਿਰ ਹੈਗੀ ਹੈ, ਨਹਿਰ 'ਚ ਜਾ ਕੇ ਸੁੱਟ ਦਿੱਤਾ। ਤੇ ਦੇਖਣ ਵਾਲੀ ਗੱਲ ਹੈ ਕਿ ਇਹਦੇ ਮੁੰਡੇ ਨੇ ਹੀ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ, ਜਿੱਥੇ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਦੇ ਕੋਈ ਕ੍ਰਾਈਮ ਰਿਪੋਰਟ ਹੈਗਾ ਕਿਸੇ ਤਰ੍ਹਾਂ?
ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਹੈ, ਉਹ ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ, ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ।
ਤੇ ਪਤਾ ਕਤਲ ਹੈ ਕਿ ਲੜਕੀ ਨੂੰ?
ਤੇ ਫਿਲਹਾਲ ਸਭ ਤੋਂ ਪਹਿਲੇ ਤਾਂ ਜਿਹੜਾ ਸਭ ਤੋਂ ਪਹਿਲੇ ਨੂੰ ਮਿਲੀ ਮੌਕੇ ਤੋਂ, ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ, ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ, ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਡ ਹੈ, ਕਿਉਂਕਿ ਉਸਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ। ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ, ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ। ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ, ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ, ਜਿੱਥੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ 'ਚ ਤਿੰਨ ਬੰਦੇ ਜਿਹੜੇ ਸੀਗੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਪਹਿਲਾਂ ਕੀਤਾ, ਫਿਰ ਪੁਲਿਸ ਨੂੰ ਕੀ ਕਹਿੰਦੇ ਆ, ਗਲਤ ਇਨਫੋਰਮੇਸ਼ਨ ਦਿੱਤੀ, ਗੁੰਮਰਾਹ ਕੀਤਾ ਕਿ ਇਹ ਗੁੰਮਸ਼ੁਦਗੀ ਦਾ ਮਾਮਲਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਸੱਚ ਸਾਹਮਣੇ ਆਇਆ, ਉਹ ਫਿਰ ਉਸ ਮੁਤਾਬਿਕ ਸਾਡੀ ਟੀਮ ਨੇ ਇਨਵੈਸਟੀਗੇਟ
ਇਹ ਆਰੋਪੀ ਰਵਿੰਦਰ ਸਿੰਘ ਜਿਹੜਾ ਸੀਗਾ, ਇਹ ਆਰੋਪੀ ਰਵਿੰਦਰ ਸਿੰਘ, ਇਹ ਵੀ ਨਸ਼ੇ ਦਾ ਆਦੀ?
ਜੀ, ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ।
ਜਿਹੜੇ ਨਾਲ ਦੇ ਸਾਥੀ ਕੋਈ ਪੈਸੇ?
ਨਹੀਂ, ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਆਈ। ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਆਪਸ 'ਚ ਫਰੈਂਡ ਸੀਗੇ, ਮਿੱਤਰ ਸੀਗੇ, ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕਹਿ ਸਕਦੇ ਹਾਂ ਵੀ ਬਾਪ ਨੂੰ ਬੇਟੇ ਨੇ ਸ਼ੱਕ ਦੇ ਆਧਾਰ ਕਾਰਨ ਮਾਰਿਆ ਜੀ?
ਜੀ।
ਹੈ ਨਹੀਂ?
ਬੇਸਿਕਲੀ ਜਿਹੜਾ ਬੇਟਾ ਸੀਗਾ, ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਉਹ ਆਪਸ 'ਚ ਰਿਲੇਸ਼ਨਸ਼ਿਪ ਹੈ ਤੇ ਉਸ ਤੇ ਉਹ ਮਾੜੀ ਨਜ਼ਰ ਰੱਖਦਾ ਹੈ। ਕਦੇ-ਕਦੇ ਇਸ ਚੀਜ਼ ਦੀ ਸ਼ਿਕਾਇਤ, ਇਨਫੈਕਟ ਕਦੇ-ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਇਹਦੀ ਜਿਹੜੀ ਵਾਈਫ ਹੈ, ਉਹ ਉਸਨੇ ਆਪਣੇ ਹਸਬੈਂਡ ਨੂੰ ਕੀਤਾ ਸੀਗਾ, ਮੁੰਡੇ ਨੂੰ ਕੀਤਾ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ। ਤੇ ਇਹਨਾਂ ਦੀ ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੂ ਤੂ ਮੈਂ ਮੈਂ ਰਹਿੰਦੀ ਸੀ, ਜਿਸ ਕਰਕੇ ਉਸਨੇ ਸਾਰੀ
ਕਿਹੜੀ ਡੇਟ ਤੱਕ ਰਿਮਾਂਡ ਹੈ ਜੀ ਸਾਡੇ?
ਹੈ ਜੀ?
ਰਿਮਾਂਡ ਕਿਹੜੀ ਡੇਟ ਤੱਕ?
ਰਿਮਾਂਡ ਜੀ ਹੁਣ 3 ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋਲ ਤੇ ਫਿਰ ਜੋ ਵੀ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਏਂਗੇ।